ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਬਹੁਤ ਹੀ ਪਿਆਰਾ ਸੂਟ ਰੈਡੀ ਕੀਤਾ ਆ ਆ ਪੀਚ ਕਲਰ ਦੇ ਉੱਪਰ ਆ। ਇਹਦੇ ਵਿੱਚ ਡਿਜ਼ਾਈਨਿੰਗ ਥੋੜਾ ਸੈਲਫ ਕਾਟਨ ਦੇ ਵਿੱਚ ਆ। ਬਹੁਤ ਹੀ ਪਿਆਰਾ ਫੈਬਰਿਕ ਆ, ਡਿਜ਼ਾਈਨਿੰਗ ਬਹੁਤ ਵਧੀਆ ਹੈ ਇਹਦੇ ਉੱਪਰ ਜੋ ਸੈਲਫ ਆ। ਸੋ ਆਪਾਂ ਇਹਨੂੰ ਇਦਾਂ ਵਰਕ ਕਰਕੇ ਰੈਡੀ ਕੀਤਾ ਆ। ਆ ਵਰਕ ਬਾਹਾਂ ਤੇ ਆ, ਥੋੜਾ ਨੈਕ ਦੇ ਉੱਪਰ ਆਏ ਆ। ਸੋ ਇਹਦੇ ਨਾਲ ਜਿਹੜੀ ਆਪਾਂ ਸਲਵਾਰ ਰੈਡੀ ਕੀਤੀ ਹੈਗੀ ਆਇਆ, ਇਹਨਾਂ ਨੇ ਥੋੜਾ ਜਿਹਾ ਮੋਰੀ ਦੇ ਉੱਪਰ ਵਰਕ ਕਰਵਾਇਆ ਹੋਇਆ, ਸੇਮ ਜਿਵੇਂ ਆਪਾਂ ਨੈਕ ਤੇ ਫਲਾਵਰ ਆ, ਸੇਮ ਉਹੀ ਚੀਜ਼। ਸੋ ਆਪਣੇ ਕਸਟਮਰ ਨੇ ਜਿਹੜੇ, ਇਹਨਾਂ ਦੇ ਕੋਲ ਬਹੁਤ ਹੀ ਪਿਆਰਾ ਆ ਦੁਪੱਟਾ ਸੀਗਾ ਆਹ ਵਾਲਾ। ਸੋ ਆਪਾਂ ਇਸ ਕੰਟਰਾਸਟ ਦੇ ਵਿੱਚ ਹੀ ਸਾਰਾ ਟੋਟਲ ਆਪਾਂ ਸੂਟ ਆ ਰੈਡੀ ਕੀਤਾ ਆ। ਬਹੁਤ ਹੀ ਪਿਆਰਾ ਕੰਬੀਨੇਸ਼ਨ ਦੁਪੱਟੇ ਦੇ ਨਾਲ ਬਣਿਆ ਆ। ਸੋ ਤੁਹਾਨੂੰ ਪਸੰਦ ਆਉਂਦਾ ਤਾਂ ਪਲੀਜ਼ ਤੁਸੀਂ ਸਾਡੇ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਆ। ਸਾਡਾ ਕੰਟੈਕਟ ਨੰਬਰ ਸਕਰੀਨ ਤੇ ਦਿੱਤਾ ਹੋਇਆ ਜੀ, H P Malwa Boutique. Thank you so much.